ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਅੱਜ ਦੀ ਲੈ ਕੇ ਆਇਆ ਵੀਡੀਓ ਦੇ ਵਿੱਚ ਸਭ ਤੋਂ ਵੱਡੀ ਆਫਰ ਹੈ ਇਹ, ਸਭ ਤੋਂ ਵੱਡੀ। ਪੰਜ ਹਜ਼ਾਰ ਪਚਵੰਜਾ ਸੌ ਵਾਲੇ, ਪੰਤਾਲੀ ਸੌ ਵਾਲੇ ਸੂਟ ਨੇ ਅੱਜ ਦੇਣ ਜਾ ਰਿਹਾ ਤੁਹਾਨੂੰ ਬਿਲਕੁਲ ਆਫਰ ਰੇਟ ਤੇ। ਆਫਰ ਰੇਟ ਆਊਗਾ ਸਿਰਫ ਸਤਾਈ ਸੌ ਪੰਜਾਹ ਰੁਪਏ, ਟੋਟਲੀ ਹੈਂਡ ਵਰਕ ਸਤਾਈ ਸੌ ਪੰਜਾਹ ਰੁਪਏ। ਕੱਲੀ ਕਾਰੀਗਰ ਦੀ ਐ ਲਾ ਲਓ ਕਿ ਲੇਬਰ ਵੀ ਨਹੀਂ ਹੈਗੀ, ਵਰਕ ਵੀ ਨਹੀਂ ਕਰਕੇ ਦਿੰਦਾ ਕਾਰੀਗਰ ਇਸ ਰੇਂਜ ਦੇ ਵਿੱਚ ਜਿਹੋ ਜਿਹੇ ਮੈਂ ਸੂਟ ਲੈ ਕੇ ਆਇਆ। ਪਹਿਲਾ ਡਿਜ਼ਾਈਨ ਚੈੱਕ ਕਰ ਲਓ। ਪਹਿਲਾਂ ਤਾਂ ਸਾਡਾ YouTube channel subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦੇ ਆ ਅੱਗੇ, ਚਾਹੇ ਤੁਹਾਡੀ ਦਸੰਬਰ ਦੇ ਵਿੱਚ ਮੈਰਿਜ ਹੈ, ਚਾਹੇ ਨਵੰਬਰ ਦੇ ਵਿੱਚ ਹੈ, ਚਾਹੇ ਜਨਵਰੀ ਦੇ ਵਿੱਚ ਹੈ, ਚਾਹੇ ਕੋਈ ਵੀ ਮਹੀਨੇ ਦੇ ਵਿੱਚ ਆ ਰਹੀ ਹੈ, ਸੋ ਆਪਣੇ ਸੂਟ ਹੁਣੇ ਬਾਏ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਹੁਣ ਤੁਹਾਨੂੰ ਜਿਹੜੇ ਫਾਇਦੇ ਮਿਲਣ ਜਾ ਰਹੇ ਆ ਸੂਟਾਂ ਦੇ ਵਿੱਚ। ਆਹ ਚੈੱਕ ਕਰੋ article, totally handwork, four side ਦੁਪੱਟਾ। ਕਿਸੇ ਵੀ ਬੁਟੀਕ ਵਾਲੇ ਤੋਂ, ਕਿਸੇ ਵੀ ਕਾਰੀਗਰ ਤੋਂ ਚੱਲ ਜਿਓ, ਉਹਨੂੰ ਇੰਨੀ ਗੱਲ ਕਹਿ ਦਿਓ ਕਿ ਸਤਾਈ ਸੌ ਪੰਜਾਹ ਦੀ ਰੇਂਜ ਦੇ ਵਿੱਚ ਸੂਟ ਰੈਡੀ ਕਰ ਦਿਓ ਸਾਨੂੰ, ਕੱਲਾ ਵਰਕ ਵੀ ਨਹੀਂ ਕਰਕੇ ਦਊਗਾ, ਮੈਂ ਗਰੰਟੀ ਦਿੰਦਾ ਇਸ ਗੱਲ ਦੀ। ਟੋਟਲੀ ਹੈਂਡ ਵਰਕ ਦਾ ਪੀਸ ਬਣਿਆ ਹੋਇਆ, ਚਾਰ ਰੰਗ ਮਿਲਣਗੇ ਫੋਰ ਸਾਈਡ ਦੁਪੱਟੇ ਦੇ ਨਾਲ। Pure glass shimmer organza fabric ਆ ਰਿਹਾ ਦੁਪੱਟੇ ਦਾ, pure glass shimmer organza shirt ਦਾ ਫੈਬਰਿਕ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਸ਼ੇਡ ਅਲਟੀਮੇਟ ਆ ਰਿਹਾ ਜੀ। ਕਲਰ ਚੈੱਕ ਕਰ ਲਓ ਜੀ, ਨਵੇਂ ਰੰਗ। ਓਏ ਹੋਏ ਹੋਏ, ਸੂਟ ਆਇਆ ਕੋਈ, ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਸੂਟ ਦੇਖ ਕੇ। ਦਸ ਮਿੰਟ ਮੈਂ ਗੁੰਮ ਹੋ ਗਿਆ ਵੀ ਰੇਟ ਦੇਖ ਕੇ ਵੀ ਇੰਨਾ ਸਸਤਾ ਕਿਵੇਂ ਆ ਗਿਆ। ਸੋ ਇਹ ਨਹੀਂ ਪਤਾ ਮੈਨੂੰ ਭੁਲੇਖਾ ਲੱਗ ਗਿਆ, ਇਹ ਨਹੀਂ ਪਤਾ ਪਿੱਛੋਂ ਭੁਲੇਖਾ ਲੱਗ ਗਿਆ ਜਿੱਥੋਂ ਸਟਾਕ ਆਇਆ। ਸੋ ਲਾਜਵਾਬ ਆਰਟੀਕਲ ਲੈ ਕੇ ਆਇਆ ਸਾਰੇ ਸਾਰੇ। ਸੋ ਜਿਹੜਾ ਸਾਡਾ YouTube channel subscribe ਕਰ ਲੇਗਾ, ਉਹਦੇ ਫਾਇਦੇ ਹੀ ਫਾਇਦੇ ਹੋਣੇ ਆ, ਉਹਨੂੰ ਵੈਰਾਈਟੀ ਇੱਕ ਤੋਂ ਇੱਕ ਮਿਲਣੀ ਆ। ਲੈ ਕਲਰ ਫੜਾ ਬੰਟੀ ਮਾੜੇ। ਲੋ ਜੀ, ਜੋਸ਼ ਪੂਰਾ ਇਹ ਸੂਟ ਨੂੰ ਦੇਖ ਕੇ। ਅਲਟੀਮੇਟ ਆਰਟੀਕਲ, ਜਿੰਨੇ ਮਰਜ਼ੀ ਸੂਟ ਬਾਏ ਕਰ ਲਿਓ। ਸੋ ਲਾਜਵਾਬ ਆਰਟੀਕਲ ਲੈ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਵਾਲੇ ਆਰਟੀਕਲ ਨੇ ਸ਼ਾਨਦਾਰ। ਸਤਾਈ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਰੰਗ ਓਪਨ ਕਰਕੇ ਦਿਖਾਊਂਗਾ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਮੇਰੀ ਰਿਕੁਐਸਟ ਹੈ ਸਭ ਨੂੰ, ਵੀਡੀਓ ਨੂੰ ਸਕਿਪ ਨਾ ਕਰਿਓ। ਸਭ ਤੋਂ ਘੈਂਟ ਆਰਟੀਕਲ ਲੈ ਕੇ ਆਇਆ, ਫੋਰ ਕੇ ਨੇ ਬਣਾ ਰਿਹਾ ਮੈਂ ਸਭ ਤੋਂ ਸੋਹਣੇ ਆਰਟੀਕਲ। ਸ਼ੇਡ ਚੈੱਕ ਕਰੋ ਜੀ, ਸਿਰਫ ਸਤਾਈ ਸੌ ਪੰਜਾਹ ਰੁਪਏ ਪ੍ਰਗਟ, ਸਤਾਈ ਸੌ ਪੰਜਾਹ ਰੁਪਏ।
ਵਾਹ ਜੀ ਵਾਹ, ਬਹੁਤ ਸੋਹਣੇ ਸੂਟ ਨੇ।
ਰੇਟ ਦੇ ਅਕੋਰਡਿੰਗ ਸੂਟ ਲਾਜਵਾਬ ਨੇ ਜੀ, ਲਾਜਵਾਬ,
ਪਕੜ ਲੈ ਜਾ ਬੱਚਾ।
ਅਲਟੀਮੇਟ ਆਰਟੀਕਲ ਨੇ। ਲੈ ਆ ਪ੍ਰਗਟ, ਸੂਟ ਬਹੁਤ ਸੋਹਣੇ, ਸੱਚੀ ਗੱਲ ਹੈ।
ਤਾਂ ਹੀ ਤਾਂ ਮੈਂ ਲੈਣ ਆਇਆ ਭਾਜੀ।
ਮੈਂ ਪੰਤਾਲੀ ਸੌ ਪੰਜ ਹਜ਼ਾਰ ਦੀ ਰੇਂਜ ਮੈਂ ਸੋਚਿਆ ਜੀ, ਮੈਂ ਕਿਹਾ ਲੈ ਵੀ ਇਹ ਪੰਤਾਲੀ ਸੌ ਵਾਲੇ ਸੂਟ ਆ ਗਏ। ਅਲਟੀਮੇਟ ਆਰਟੀਕਲ ਸਤਾਈ ਸੌ ਪੰਜਾਹ ਰੁਪਏ, ਸਾਰਾ ਕਟ ਵਰਕ, ਫੋਰ ਸਾਈਡ ਦੁਪੱਟਾ। ਇਸ ਰੇਂਜ 'ਚ ਫੋਰ ਸਾਈਡ ਦੁਪੱਟਾ ਕਿੱਥੋਂ ਮਿਲ ਜੂਗਾ ਜੀ ਤੁਹਾਨੂੰ? ਰੰਗ ਦੇਖੋ ਤੁਸੀਂ, ਓਏ ਹੋਏ, ਅਲਮਾਰੀ ਫਰੋਲੋ, ਰੰਗ ਨਹੀਂ ਮਿਲਦਾ। ਨਵੇਂ ਸ਼ੇਡ, ਸਤਾਈ ਸੌ ਪੰਜਾਹ ਰੁਪਏ, ਸਕਰੀਨਸ਼ਾਟ ਲੈ ਲਿਓ, ਮੇਰੀ ਰਿਕੁਐਸਟ ਹੈ। ਸੋ ਇਹ ਪੰਤਾਲੀ ਸੌ ਪੰਜ ਹਜ਼ਾਰ ਵਾਲੇ ਸੂਟ ਆ ਤੁਹਾਨੂੰ ਆਫਰ ਤੇ ਮਿਲ ਰਿਹਾ ਇੱਕ ਹਿਸਾਬ ਦੇ। ਸੋ ਸਤਾਈ ਸੌ ਪੰਜਾਹ ਰੁਪਏ। ਆ ਲਓ, ਸੋਲੋ ਆਰਟੀਕਲ ਆਏਗਾ, ਸਿੰਗਲ ਰੇਟ। ਓਏ ਹੋਏ ਹੋਏ, ਪੂਰਾ ਮੜਿਆ ਪਿਆ ਸੂਟ, ਹੈਂਡ ਵਰਕ ਦਾ ਸੂਟ ਹੈ। ਸੂਟ ਪਾਇਆ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਲੱਗਿਆ, ਮੇਰੀ ਗਰੰਟੀ ਹੈ, ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਲੱਗੂਗਾ ਸੂਟ। ਔਰ ਸੂਟ ਸਤਾਈ ਸੌ ਪੰਜਾਹ ਰੁਪਏ ਦਾ ਸਿਰਫ। ਔਰ ਪਾਊਡਰ ਬਲੂ ਸ਼ੇਡ ਆ ਜਿਹੜਾ ਮੈਂ ਓਪਨ ਕਰ ਰਿਹਾ। ਸੂਟ ਇੰਨੇ ਸ਼ਾਨਦਾਰ ਆਏ ਆ, ਮੇਰੀ ਐਨਰਜੀ ਦੁੱਗਣੀ ਹੋ ਗਈ ਸੂਟ ਦੇਖ ਕੇ। ਆਹ ਚੈੱਕ ਕਰੋ ਜੀ, ਅਲਟੀਮੇਟ ਆਰਟੀਕਲ ਜੀ, ਅਲਟੀਮੇਟ। ਓਏ ਹੋਏ ਹੋਏ, ਜ਼ਬਰਦਸਤ। ਮੈਂ ਜਿੰਨਾ ਬੋਲੀ ਜਾਵਾਂ ਓਨਾ ਥੋੜਾ ਹੈ। ਆਹ ਚੈੱਕ ਕਰੋ ਜੀ, ਇਹ ਐਨਰਜੀ ਮਿਲਦੀ ਸੂਟਾਂ ਨੂੰ ਆ ਪ੍ਰਗਟ, ਸੱਚੀ ਗੱਲ ਹੈ।
ਵਾਹ ਜੀ ਵਾਹ,
ਲਓ ਜੀ, ਆਹ ਚੈੱਕ ਕਰੋ, ਵਾਹ ਜੀ ਵਾਹ, ਬਿਊਟੀਫੁਲ ਆਰਟੀਕਲ, ਸਤਾਈ ਸੌ ਪੰਜਾਹ ਰੁਪਏ ਪ੍ਰਾਈਸ।
ਕੀ ਬਾਤ ਹੈ।
ਅਗਲਾ ਆਰਟੀਕਲ ਚੈੱਕ ਕਰੋ, ਪੂਰਾ ਫਰੰਟ ਹੈਵੀ, ਪੈਂਹਠ ਸੌ ਰੁਪਏ ਦਾ ਸੂਟ ਸੇਲ ਹੋਇਆ, ਪੈਂਹਠ ਸੌ ਦਾ। ਸੀਰੀਅਸ ਕਹਿ ਰਿਹਾ ਤੁਹਾਨੂੰ ਮੈਂ ਇਹ ਗੱਲ, ਪੈਂਹਠ ਸੌ ਦਾ ਸੂਟ ਸੇਲ ਕਰਿਆ ਇਹ ਔਰ ਰੇਟ ਸਤਾਈ ਸੌ ਪੰਜਾਹ ਰੁਪਏ। ਲੋ ਜੀ, ਸਤਾਈ ਸੌ ਪੰਜਾਹ ਰੁਪਏ। ਆ ਚੈੱਕ ਕਰੋ ਕਾਰਨਰ ਦੁਪੱਟੇ ਦੇ, ਵਾਹ ਜੀ ਵਾਹ, ਸਾਰਾ ਹੈਂਡ ਵਰਕ, ਕੋਈ ਕੰਪਿਊਟਰਲਾਈਜ਼ ਕੰਮ ਨਹੀਂ, ਟੋਟਲੀ ਹੈਂਡ ਵਰਕ, ਕੱਲਾ ਕੱਲਾ ਸਟਿਚ ਦਾ ਸਾਰਾ ਹੈਂਡ ਦਾ ਜੀ। Pure glass shimmer organza fabric ਹੈ, ਮੋਰ ਪੰਖੀ ਸ਼ੇਡ ਹੈ, ਬਿਊਟੀਫੁਲ ਆਰਟੀਕਲ। ਲੋ ਜੀ, ਅਗਲਾ ਕਲਰ ਚੈੱਕ ਕਰੋ, ਰਾਇਲ ਬਲੂ। ਸਾਰੇ ਰੰਗ ਸ਼ਾਨਦਾਰ ਹੈ ਜੀ, ਸਾਰੇ ਰੰਗ top class shade, wow, beautiful royal blue shade. Rate ਸਤਾਈ ਸੌ ਪੰਜਾਹ ਰੁਪਏ ਜੀ, ਸਤਾਈ ਸੌ ਪੰਜਾਹ ਰੁਪਏ। ਇਹ ਮਿਲਨੇ ਕਿੱਥੋਂ ਆ? Amritsariya mal jain ਦੇ ਸਟੋਰ ਤੋਂ ਮਿਲਨੇ ਆ, ਹੋਰ ਕਿੱਥੋਂ ਨਹੀਂ ਮਿਲਦੇ ਜਲਦੀ ਜਲਦੀ। ਸੋ ਚੈੱਕ ਕਰ ਲਓ ਜੀ, ਮਸਟਰਡ ਰੰਗ, ਅਲਟੀਮੇਟ ਕਲਰ, ਅਲਟੀਮੇਟ ਕਲਰ ਨਹੀਂ, ਅਲਟੀਮੇਟ, ਓਏ ਹੋਏ ਹੋਏ, ਜ਼ਬਰਦਸਤ ਰੰਗ। ਰੰਗ ਦੇਖੋ, ਡਿਜ਼ਾਈਨ ਦੇਖੋ ਔਰ ਟੋਟਲੀ ਹੈਂਡ ਵਰਕ, ਫਰੰਟ ਪੂਰਾ ਹੈਵੀ ਔਰ ਦੁਪੱਟੇ ਬੜੇ ਸ਼ਾਨਦਾਰ ਕਟਵਰਕ ਦੇ ਵਿੱਚ, four side lace work, four side ਸਾਰਾ ਹੈਂਡ ਵਰਕ। ਤੁਸੀਂ ਪੀਸ ਚੈੱਕ ਕਰੋ ਜੀ, ਕੱਲਾ ਦੁਪੱਟਾ ਇਸ ਰੇਂਜ ਦੇ ਵਿੱਚ ਰੈਡੀ ਹੋਇਆ ਹੋਇਆ ਹੈ। ਸੋ ਰੇਟ ਕੀ ਆ ਰਿਹਾ? ਸਤਾਈ ਸੌ ਪੰਜਾਹ ਰੁਪਏ। ਸੋ ਫਟਾਫਟ ਆਪਣੀ ਬੁਕਿੰਗ ਕਰਵਾ ਲਓ। ਸਾਰੇ ਪੀਸ, ਸਾਰੇ ਕਲਰ, ਡਿਜ਼ਾਈਨ ਅਲਟੀਮੇਟ, ਪਿਓਰ ਦਾ ਰਾਣੀ ਸ਼ੇਡ, ਇਹ ਗਾਵੜ ਐਂਡ ਸਿਲਕ ਦੇ ਵਿੱਚ ਕਲਰ ਮਿਲਦਾ। ਇਹ ਕਿਸ ਤਰ੍ਹਾਂ ਆ ਗਿਆ? ਸਤਾਈ ਸੌ ਪੰਜਾਹ ਰੁਪਏ ਦੇ ਸੂਟ ਦੇ ਵਿੱਚ ਆ ਗਿਆ ਜੀ। ਲੋ ਜੀ, ਸੂਟ ਤਾਂ ਬਹੁਤ ਮਹਿੰਗਾ ਹੈ ਪਰ ਆਫਰ ਤੇ ਚੱਲ ਰਿਹਾ ਇਹ, ਇਹ ਤੁਹਾਨੂੰ ਆਫਰ ਤੇ ਮਿਲ ਰਿਹਾ ਸਤਾਈ ਸੌ ਪੰਜਾਹ ਰੁਪਏ। ਸੋ ਪੀਸ ਹਜੇ ਹੁਣੇ ਆਇਆ, ਕੋਈ ਐ ਨਹੀਂ ਹੈਗਾ ਪੁਰਾਣਾ ਸਟਾਕ, ਸਾਰਾ ਨਵਾਂ ਸਟਾਕ ਆਇਆ ਜੀ। ਆਹ ਚੈੱਕ ਕਰੋ, ਕਲਰ ਦੇਖੋ ਕਿੰਨੇ ਸ਼ਾਨਦਾਰ ਆ, ਲਾਜਵਾਬ ਸ਼ੇਡ ਆ ਜੀ, ਲਾਜਵਾਬ, ਐਕਸੀਲੈਂਟ ਕਲਰ ਆ ਜੀ, ਐਕਸੀਲੈਂਟ, ਓਏ ਹੋਏ ਹੋਏ, ਟੌਪ ਕਲਾਸ ਸ਼ੇਡ। ਆ ਦੇਖੋ parrot green colour, beautiful colour, beautiful, wow, super hit shade. Colour ਦੇਖੋ ਕਿੰਨੇ ਸ਼ਾਨਦਾਰ ਆ। ਸੂਟ ਕਿਵੇਂ ਲੱਗੇ ਜਰੂਰ ਦੱਸਿਓ ਕਮੈਂਟ ਕਰਕੇ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਜਰੂਰ ਦੱਸਿਓ। ਸੋ ਸਾਡਾ YouTube channel subscribe ਜਰੂਰ ਕਰ ਲਿਓ। ਆ ਲਓ ਜੀ ਅਗਲਾ, ਆਹੋ ਆਹ ਕਲਰ ਤਾਂ ਰਹਿ ਹੀ ਗਿਆ, ਹੌਟ ਪਿੰਕ, ਵਾਹ, ਹੌਟ ਪਿੰਕ ਸ਼ੇਡ ਜੀ। ਲੋ ਜੀ, ਆ ਰਿਹਾ ਗਾਜਰੀ ਹੌਟ ਪਿੰਕ ਜਿਹਾ ਕਲਰ ਆ, ਬੜਾ ਪਿਆਰਾ ਸ਼ੇਡ, ਦੇਖੋ ਕਿੰਨਾ ਸ਼ਾਨਦਾਰ ਹੈ, ਐਕਸੀਲੈਂਟ ਕਲਰ ਹੈ, ਐਕਸੀਲੈਂਟ। ਸੋ ਫਟਾਫਟ ਆਪਣੀ ਬੁਕਿੰਗ ਕਰਵਾ ਲਿਓ ਜੀ, ਸਤਾਈ ਸੌ ਪੰਜਾਹ ਦੀ ਰੇਂਜ ਦੇ ਵਿੱਚ ਸੂਟ ਮਿਲ ਰਿਹਾ। ਸੋ ਪਿਓਰ ਕਰੇਪ ਦੀ ਬੋਟਮਾਂ ਲੱਗੀਆਂ ਹੋਈਆਂ ਨੇ, ਕੱਲੀ ਬਾਟਮ ਦਾ ਫੈਬਰਿਕ ਕਿੰਨੇ ਦਾ ਹੋ ਗਿਆ? ਹਜ਼ਾਰ ਰੁਪਏ ਦਾ ਕੱਲੀ ਬਾਟਮ ਹੋ ਗਈ ਤਿੰਨ ਮੀਟਰ ਦੀ। ਆਹ ਚੈੱਕ ਕਰੋ ਜੀ ਅਗਲਾ ਆਰਟੀਕਲ, ਪੰਜ ਰੰਗ ਮਿਲਣਗੇ ਇਹਦੇ। ਇਹ ਰਸਟ ਰੰਗ ਫੜਾ ਰੋਮੀ ਆਪਣਾ ਬੰਟੀ। ਕਲਰ ਦੇਖੋ ਫਰੋਜ਼ੀ, ਪਿਓਰ ਦਾ ਸ਼ੇਡ, ਫਰੋਜ਼ੀ ਸ਼ੇਡ, ਸਾਰਾ ਹੈਂਡ ਵਰਕ। ਆ ਦੇਖੋ ਕੰਮ ਦੇਖੋ ਰੋਮੀ, ਕੰਮ ਦਿਖਾ, ਦਬਕੇ ਦਾ ਕੰਮ, ਪਿੱਟੇ ਦਾ ਕੰਮ, ਸੀਕੁਐਂਸ ਦਾ ਕੰਮ, ਕੱਟ ਦਾਣਾ, ਪਰਲ, ਹਰ ਤਰ੍ਹਾਂ ਦਾ ਮਟੀਰੀਅਲ ਹੈ ਜੀ ਇਹਦੇ ਚ। ਅਲਟੀਮੇਟ ਹੈ ਜੀ, ਅਲਟੀਮੇਟ, ਓਏ ਹੋਏ ਹੋਏ, ਜ਼ਬਰਦਸਤ। ਬਿਨਾਂ ਬੋਲੇ ਸੂਟ ਵਿਕਦੇ ਆ, ਪਰ ਮੈਂ ਬੋਲ ਬਹੁਤ ਰਿਹਾ, ਇਹ ਸੂਟਾਂ ਕਰਕੇ ਬੋਲ ਰਿਹਾ, ਐਨਰਜੀ ਆ ਗਈ ਸੂਟ ਦੇਖ ਕੇ। ਸ਼ਾਨਦਾਰ ਪੀਸ ਆ। ਆ ਲਓ ਰਸਟ ਕਲਰ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਅਲਟੀਮੇਟ। ਲਓ ਜੀ ਬਿਊਟੀਫੁਲ ਸ਼ੇਡ। ਰੋਮੀ ਇੱਕ ਵਾਰੀ ਥੋੜਾ ਪ੍ਰੋਪਰ ਤਰੀਕੇ ਨਾਲ ਦਿਖਾ ਦੇ, front proper and close up ਤੋਂ ਦਿਖਾ ਦੇ, ਵਰਕ ਵਗੈਰਾ ਐਨ ਦਿਖਾ ਦੇ। ਲਓ ਜੀ ਸਾਰੇ ਪੀਸ ਟੋਟਲੀ ਹੈਂਡ ਵਰਕ ਹੈ ਜੀ, ਕੋਈ ਕੰਪਿਊਟਰਲਾਈਜ਼ ਨਹੀਂ। ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਵਾਹ ਜੀ ਵਾਹ, ਕੀ ਬਾਤ ਹੈ। ਸਾਰੇ ਪੀਸ ਘੈਂਟ ਨੇ ਜੀ, ਸਾਰੇ।
ਸੋ ਸਾਡਾ YouTube channel subscribe ਕਰ ਲਿਓ, ਸਭ ਨੂੰ ਮੇਰੀ ਰਿਕੁਐਸਟ ਹੈ, ਕਿਉਂਕਿ ਹੁਣ ਵੈਡਿੰਗ ਸੀਜ਼ਨ ਆਣਾ, ਤੁਹਾਨੂੰ ਪਤਾ ਹੈ। ਸੋ ਆਪਣੇ ਕੋਲ ਜਿਹੜੀ ਵੈਰਾਈਟੀ ਮਿਲੇਗੀ ਨਾ, ਪੂਰੀ ਮਾਰਕੀਟ 'ਚ ਘੁੰਮ ਲਿਓ, ਇਹੋ ਜਿਹੀਆਂ ਚੀਜ਼ਾਂ ਦੇ ਦਾਂਗਾ ਤੁਹਾਨੂੰ ਮੈਂ। ਕੋਸ਼ਿਸ਼ ਇਸ ਵਾਰੀ, ਪੂਰੀ ਕੋਸ਼ਿਸ਼ ਇਸ ਵਾਰੀ ਇਹੋ ਜਿਹੀ ਹੈ ਸਾਡੀ ਕਿ ਇੱਕ ਤੋਂ ਇੱਕ ਨਗੀਨੇ ਆਰਟੀਕਲ ਇਹੋ ਜਿਹੇ ਦਵਾਂ ਕਿ ਮਾਰਕੀਟ ਦੇ ਵਿੱਚ ਜਲਦੀ ਤੁਹਾਨੂੰ ਮਿਲੇ ਨਾ ਪੀਸ। ਮਿਲੇਗਾ ਤਾਂ ਸਭ ਤੋਂ ਪਹਿਲਾਂ Amritsariya mal jain ਦੇ ਸਟੋਰ ਤੋਂ ਮਿਲੇਗਾ, ਬਾਅਦ ਚ ਜਿਵੇਂ ਮਿਲ ਜੇ ਮਹੀਨੇ ਦੋ ਮਹੀਨੇ ਬਾਅਦ ਗੱਲ ਵੱਖਰੀ ਹੈ। ਆਹ ਚੈੱਕ ਕਰੋ, ਪਰਪਲ ਸ਼ੇਡ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਆ ਲਓ ਮਸਟਰਡ ਕਲਰ, ਰੰਗ ਦੇਖੋ ਤੁਸੀਂ, ਮੈਂ ਕਹਿੰਦਾ ਰੰਗ ਹੁਕਮ ਕਰੋ ਰੰਗ ਕਿਹੜਾ ਲੈਣਾ, ਚਾਹੇ ਹਲਦੀ ਦੇ ਫੰਕਸ਼ਨ ਤੇ ਪਾ ਲਿਓ। ਆ ਦੇਖੋ ਪੀਸ ਦੇਖੋ ਕਿੰਨਾ ਸ਼ਾਨਦਾਰ ਹੈ। ਰੇਟ ਕੀ ਆ ਰਿਹਾ? ਕਿੰਨਾ ਰੇਟ ਆ ਰਿਹਾ ਵੀਰ ਜੀ? ਸਤਾਈ ਸੌ ਪੰਜਾਹ
ਸਤਾਈ ਸੌ ਪੰਜਾਹ ਰੁਪਏ।
ਸਤਾਈ ਸੌ ਪੰਜਾਹ ਵੀਰੇ।
ਰੁਪਏ। ਹਾਂਜੀ, ਸਤਾਈ ਸੌ ਪੰਜਾਹ ਰੁਪਏ। ਲੋ ਜੀ, ਕਲਰ ਸਾਰੇ ਆ ਗਏ ਨਾ। ਆ ਰਹਿ ਗਿਆ ਹੌਟ ਪਿੰਕ ਕਲਰ ਆ ਰਿਹਾ ਜੀ, ਹੌਟ ਪਿੰਕ ਗਾਜਰੀ ਸ਼ੇਡ। ਆ ਵੀ ਕਲਰ ਬੜਾ ਸ਼ਾਨਦਾਰ ਹੈ, ਕਲਰ ਦੇਖੋ ਲਾਜਵਾਬ ਸ਼ੇਡ ਹੈ। ਸੋਲਾਂ ਦੀ ਹੋ ਗਈ ਰੋਮੀ ਹੋਈ। ਆ ਲੋ ਕਲਰ ਦੇਖੋ, ਐਕਸੀਲੈਂਟ ਸ਼ੇਡ। ਲੋ ਜੀ, ਰੇਟ ਕਿੰਨਾ ਆ ਰਿਹਾ? ਸਤਾਈ ਸੌ ਪੰਜਾਹ ਰੁਪਏ ਜੀ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ, ਡਾਰਕ ਚਾਰਟ ਦੇ ਵਿੱਚ ਆਊਗਾ ਆ ਵੀ ਡਿਜ਼ਾਈਨ ਬਹੁਤ ਸੋਹਣਾ, ਸਤਾਈ ਸੌ ਪੰਜਾਹ ਰੁਪਏ ਫਲੈਟ ਰੇਟ, ਪਿਓਰ ਕਰੇਪ ਦੀ ਬਾਟਮ। ਫੈਬਰਿਕ ਡਿਟੇਲ ਮੈਂ ਸਾਰਾ ਕੁਝ ਦੱਸ ਰਿਹਾ ਤੁਹਾਨੂੰ, ਪਲੀਜ਼ ਮੇਰੀ ਇੱਕ ਰਿਕੁਐਸਟ ਹੈ ਕਿ ਮੈਸੇਜ ਕਰਕੇ ਬਾਰ-ਬਾਰ ਫੈਬਰਿਕ ਡਿਟੇਲ ਨਾ ਪੁੱਛੋ। Pure glass shimmer organza shirt ਦਾ ਫੈਬਰਿਕ ਆ ਰਿਹਾ, ਪਿਓਰ ਕਰੇਪ ਦੀ ਬਾਟਮ ਹੈ, ਸਾਰਾ ਇੱਕੋ ਫੈਬਰਿਕ ਲੱਗਿਆ ਹੋਇਆ। ਇੱਕ ਲਾਸਟ ਵਾਲਾ ਜਿਹੜਾ ਆਰਟੀਕਲ ਦਿਖਾਊਂਗਾ ਉਹ ਸ਼ਾਸ਼ਾ ਫੈਬਰਿਕ ਆ ਗਿਆ। ਆਹ ਚੈੱਕ ਕਰੋ, ਸਾਰੀ ਡਿਟੇਲ ਮੈਂ ਵੀਡੀਓ ਦੱਸਦਾ ਹੁੰਦਾ, ਸੋ ਵੀਡੀਓ ਨੂੰ ਪੂਰਾ ਗੌਰ ਨਾਲ ਦੇਖਿਆ ਕਰੋ। ਆ ਫਰੋਜ਼ੀ ਸ਼ੇਡ ਆ ਗਿਆ ਜੀ, ਡਿਜ਼ਾਈਨ ਚੈੱਕ ਕਰ ਲਓ ਕਿੰਨਾ ਸ਼ਾਨਦਾਰ ਬਣਿਆ ਹੋਇਆ। ਆ ਆ ਗਿਆ ਰਾਣੀ ਮਜ਼ੰਟਾ ਕਲਰ, ਕਲਰ ਸਾਰੇ ਸੋਹਣੇ ਆ। ਇੱਕ ਆਊਗਾ ਮਹਿੰਦੀ green shade, parrot type colour, ਬੜਾ ਪਿਆਰਾ ਸ਼ੇਡ ਹੈ, ਤੁਸੀਂ ਮਹਿੰਦੀ ਦੇ ਫੰਕਸ਼ਨ ਤੇ ਵੀ ਪਾ ਸਕਦੇ ਹੋ। ਆ ਲਓ ਕਲਰ ਦੇਖੋ, ਹਲਦੀ ਵਾਲਾ ਕਲਰ ਵੀ ਆਇਆ ਇਹਦੇ ਵਿੱਚ, ਕਲਰ ਬਹੁਤ ਸੋਹਣਾ। ਲਓ ਜੀ, ਆ ਆਏਗਾ ਮਹਿੰਦੀ। ਰੋਮੀ ਥੋੜਾ ਕਲੋਜ਼ ਅਪ ਤੋਂ ਦਿਖਾ ਦੇ, ਆ ਵਰਕ ਦਿਖਾ ਦੇ। ਆ ਸਾਰਾ ਕੱਟ ਦਾਣਾ ਆ ਗਿਆ, ਪਰਲ ਆ ਗਿਆ, ਸੀਕੁਐਂਸ ਆ ਗਿਆ, ਦਬਕਾ ਆ ਗਿਆ, ਜਰੀ ਆ ਗਿਆ, ਹਰ ਇੱਕ ਤਰ੍ਹਾਂ ਦਾ ਮਟੀਰੀਅਲ ਹੈ। ਕੰਮ ਬਹੁਤ ਸ਼ਾਨਦਾਰ ਕਰਿਆ ਹੋਇਆ, ਵਾਹ ਲਾਜਵਾਬ। ਲਓ ਜੀ, ਇੱਕ ਆਏਗਾ ਮਸਟਰਡ ਕਲਰ ਜੀ, ਰੇਟ ਆ ਰਿਹਾ ਸਿਰਫ ਸਤਾਈ ਸੌ ਪੰਜਾਹ ਰੁਪਏ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਉਹ ਵਾਲੇ ਪੀਸ ਨੇ ਜੀ ਇਹ। ਸੋ ਲਓ ਜੀ, ਪੀਸ ਸਾਰੇ ਘੈਂਟ ਬਣੇ ਹੋਏ ਨੇ। ਲਓ ਜੀ, ਅਗਲਾ ਆਰਟੀਕਲ ਆ ਰਿਹਾ, ਆ ਚੱਕ ਦਿੰਨੇ ਆਪਾਂ, ਸਤਾਈ ਸੌ ਪੰਜਾਹ ਰੁਪਏ ਪ੍ਰਾਈਸ। ਅਗਲਾ ਆਰਟੀਕਲ ਆ ਰਿਹਾ ਜੀ, ਇਹ ਫੈਬਰਿਕ ਆਏਗਾ ਸ਼ਾਸ਼ਾ, ਪਿਓਰ ਸ਼ਾਸ਼ਾ ਸਿਲਕ, ਪਿਓਰ ਸ਼ਾਸ਼ਾ। ਇਹ ਥੋੜਾ ਜਿਹਾ ਸ਼ਾਈਨਿੰਗ ਵਾਲਾ ਫੈਬਰਿਕ ਹੈ, ਜਿੱਦਾਂ ਗਲਾਸ ਸ਼ਿਮਰ ਤੇ ਸ਼ਾਈਨਿੰਗ ਹੈ ਉਦਾਂ ਹੀ ਸ਼ਾਈਨਿੰਗ ਹੈ, ਔਰ ਡਿਜ਼ਾਈਨ ਔਰ ਫੈਬਰਿਕ ਅਲਟੀਮੇਟ ਹੈ ਜੀ। ਆਹ ਚੈੱਕ ਕਰੋ, ਤੁਹਾਨੂੰ ਮੈਂ ਡਿਜ਼ਾਈਨਿੰਗ ਦਿਖਾਣਾ ਇਹਦੀ, ਸਾਰਾ ਸਾਰਾ ਹੈਂਡ ਵਰਕ ਕਰਿਆ ਹੋਇਆ ਜੀ, ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਆ ਰਿਹਾ ਜੀ। ਸਲਵਾਰ ਹੀ ਅਲੱਗ ਕਰਤੀ। ਆ ਲਓ ਜੀ, ਇੱਕ ਆਊਗਾ ਜੀ ਆਹ ਵਾਲਾ ਫੈਬਰਿਕ, ਬਹੁਤ ਸੋਹਣਾ ਫੈਬਰਿਕ ਹੈ, ਸ਼ਾਸ਼ਾ ਸਿਲਕ ਫੈਬਰਿਕ ਆ ਰਿਹਾ, ਸਾਰਾ ਹੈਂਡ ਵਰਕ ਹੈ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਫੋਰ ਸਾਈਡ ਦੁਪੱਟਾ ਆ ਰਿਹਾ, ਚਾਰ ਤੋਂ ਪੰਜ ਰੰਗ ਮਿਲਣਗੇ, ਪ੍ਰੋਪਰ ਬਾਜੂ ਤੇ ਕੰਮ ਕਰਿਆ ਹੋਇਆ। ਬਾਜੂ ਵੀ ਦਿਖਾਓ ਵੀਰ ਜੀ, ਸਲੀਵਸ ਤੇ ਕੰਮ ਆ ਰਿਹਾ। ਆਹ ਦੇਖੋ ਇਹਦਾ ਦੁਪੱਟਾ, ਫੋਰ ਸਾਈਡ ਦੁਪੱਟਾ ਜੀ, ਫੋਰ ਸਾਈਡ ਦੁਪੱਟਾ, ਸਤਾਈ ਸੌ ਪੰਜਾਹ ਰੁਪਏ ਜੀ ਫਲੈਟ ਰੇਟ। ਸੋ ਲੁੱਟ ਲਓ ਨਜ਼ਾਰੇ, ਤਾਂ ਐ ਲਾ ਲਓ ਕਿ ਜਿਹੜੇ ਭਾ ਆ ਗਏ ਆ ਨਾ, ਇਹ ਇਹ ਕਿਸਮਤ ਵਾਲਿਆਂ ਨੂੰ ਮਿਲ ਜਾਣੇ ਆ। ਸੋ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਦੇਖੋ, ਗੱਲ ਇਹ ਆ ਜਾਂਦੀ ਹੈ ਕਿ ਆਪਾਂ ਇਦਾਂ ਦੀਆਂ ਆਈਟਮਾਂ ਲੈਂਦੇ ਆ, ਛੇ ਛੇ ਹਜ਼ਾਰ ਰੁਪਏ ਆਪਾਂ ਨੂੰ ਲਾਣਾ ਪੈਂਦਾ ਨਾ। ਕਈ ਵਾਰੀ ਇੱਦਾਂ ਹੁੰਦਾ ਕਿ ਅਚਾਨਕ ਇਹ ਆਈਟਮ ਆਈ ਆ, ਅੱਜ ਪਾਰਸਲ ਖੋਲਿਆ, ਮੈਂ ਦੇਖਿਆ ਵੀ ਰੇਟ ਕੀ ਨਿਕਲਿਆ। ਜਿਹੜਾ ਰੇਟ ਨਿਕਲਿਆ ਆਫਰ ਪ੍ਰਾਈਸ, ਓਏ ਹੋਏ ਹੋਏ, ਜਦੋਂ ਆਫਰ ਪ੍ਰਾਈਸ ਦੇਖਿਆ, ਰੇਟ ਦੇਖਿਆ, ਜੋ ਮਾਰਜਨ ਲਾਇਆ, ਜੈਨੂਨ ਮਾਰਜਨ ਲਾਇਆ ਆਪਣਾ। ਮੈਂ ਨਹੀਂ ਕਹਿੰਦਾ ਕਿ ਮੈਂ ਕਮਾਈ ਨਹੀਂ ਕਰਦਾ, ਪਿੱਛੋਂ ਆਫਰ ਪ੍ਰਾਈਸ ਲਾ ਕੇ ਆਇਆ, ਮੈਂ ਵੀ ਆਫਰ ਪ੍ਰਾਈਸ ਤੇ ਦੇ ਰਿਹਾ। ਵੇਚਣ ਨੂੰ ਮੈਂ ਪੰਤਾਲੀ ਸੌ ਦਾ ਵੀ ਵੇਚ ਸਕਦਾ, ਵਿਕੂਗਾ, ਸੌ ਇੱਕ ਪਰਸੈਂਟ ਵਿਕੂਗਾ ਔਰ ਨਾਲ ਦੀ ਨਾਲ ਵਿਕੂਗਾ, ਪਰ ਨਹੀਂ, ਸਾਨੂੰ ਲਾਲਚ ਨਹੀਂ। ਆ ਲਓ, ਆ ਚੈੱਕ ਕਰੋ। ਕਹਿੰਦੇ ਨੇ ਚਾਹ ਤਾਂ ਤੜਕੀ ਪੀ ਲਓ, ਜੀਭ ਸੜ ਜਾਂਦੀ ਹੈ, ਮੂੰਹ ਸੜ ਜਾਂਦਾ। ਉਹ ਕੰਮ ਹੈ, ਉਹ ਕੰਮ ਆਪਾਂ ਕਰਨਾ ਨਹੀਂ, ਜੈਨੂਨ ਕੰਮ ਕਰਨਾ ਹੈ। ਲਓ ਜੀ, ਸ਼ੇਡ ਚੈੱਕ ਕਰੋ। ਠੰਡਾ ਕਰਕੇ ਖਾਵਾਂਗੇ ਤਾਂ ਮੂੰਹ ਨਹੀਂ ਸੜਦਾ, ਠੀਕ ਹੈ ਨਾ? ਸਿੱਧੀ ਗੱਲ ਹੈ। ਨਹੀਂ ਤਾਂ ਕਈ ਵਾਰੀ ਐ ਹੁੰਦਾ ਵੀ ਲਾਲਚ ਵੀ ਆ ਜਾਂਦੀ ਹੈ, ਪਰ ਉਹ ਕੰਮ ਨਹੀਂ, ਲਾਲਚ ਬੁਰੀ ਬਲਾ ਹੈ। ਸੋ ਇਹ ਹੈ ਕਿ ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਕਰਕੇ ਸਾਰਾ ਕੁਝ ਪੂਰਾ। ਆਹ ਚੈੱਕ ਕਰੋ ਜੀ, ਕਲਰ ਦੇਖੋ ਕਿੰਨਾ ਪਿਆਰਾ ਹੈ। ਸੋ ਪਰਪਲ ਸ਼ੇਡ। ਜਿੰਨਾ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਨਾ, ਮੈਂ ਬਹੁਤ ਬਹੁਤ thank you ਕਰਦਾ ਤੁਹਾਡਾ, ਕਿਉਂਕਿ ਮੈਂ ਸੋਚਿਆ ਨਹੀਂ ਸੀਗਾ ਕਿ ਮੈਨੂੰ ਸੋਸ਼ਲ ਮੀਡੀਆ ਦਾ ਇੰਨਾ ਪਿਆਰ ਮਿਲੂਗਾ ਤੁਹਾਡਾ। ਆਹ ਚੈੱਕ ਕਰੋ, ਦੋ ਲੱਖ ਇੰਸਟਾ ਤੇ ਫੋਲੋਅਰਸ, ਪੈਂਤੀ ਹਜ਼ਾਰ ਸਬਸਕ੍ਰਾਈਬਰ, ਸੱਠ ਹਜ਼ਾਰ ਫੇਸਬੁੱਕ ਤੇ ਫੋਲੋਅਰ, ਹੋਰ ਮੈਨੂੰ ਕੀ ਚਾਹੀਦਾ? ਤੁਹਾਡਾ ਪਿਆਰ ਹੈ ਇਹ। ਸੋ ਉਸ ਪ੍ਰਮਾਤਮਾ ਦੀ ਕਿਰਪਾ ਹੈ। ਸੋ ਆਹ ਚੈੱਕ ਕਰੋ ਜੀ, ਲਾਸਟ ਵਾਲਾ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਡਿਜ਼ਾਈਨ ਸੋਹਣੇ ਆ। ਸੋ ਹੁਣ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.